power loss ਦਾ ਜਿਹੜਾ ਸਿਸਟਮ ਆ, ਉਹਨੂੰ ਸਮਝੋ ਵੀ power loss ਕਿਵੇਂ ਹੁੰਦੀ ਹੈ। ਇੰਚਾਂ ਨਾਲ ਨਹੀਂ ਰੀਪਰ ਜਾਂ ਕੋਈ ਚੀਜ਼ ਦੀ ਚੱਲਦੀ ਹੁੰਦੀ। power loss, ਜੇ ਕਿਤੇ ਤੁਸੀਂ power loss ਕਰ ਲਈ, ਜੋ ਮਰਜ਼ੀ ਕਰੀਓ, ਪਾਵਰ ਮੁੜ ਕੇ ਨਹੀਂ। ਮੈਂ ਕੋਈ ਸੌ ਕੁ ਰੀਲ ਪਾਤੀ ਵੀ ਭਰਾਵੋ ਈ ਤੇ ਨਾ ਚਲਾਓ, ਇਕਨੋਮੀ ਰੀਪਰ ਚਲਾਉਣ ਵਾਸਤੇ ਨਹੀਂ ਬਣੀ, ਵੀ ਫੇਰ ਈ ਦਾ ਨਾਂ। ਯਾਰ ਅਸੀਂ ਸੁਣਦੇ ਕਿਉਂ? ਸਾਰੇ ਹੀ ਸੀਜ਼ਨ ਤਾਲੇ ਮਾਰੀ ਜਾਣੇ ਨੇ, ਪਰ ਚੀਜ਼ ਨੂੰ ਸਹੀ ਨਹੀਂ ਕਰਨਾ, ਨਾ ਗੱਲ ਮੰਨਣੀ। ਹਾਂਜੀ ਸੋਹਣਿਓ, ਕੀ ਹਾਲ ਚਾਲ ਹੈ? ਅੱਜ ਦੀ ਜਿਹੜੀ ਵੀਡੀਓ ਹੈਗੀ ਆ ਬਹੁਤ ਇੰਪੋਰਟੈਂਟ ਆ। ਇਦਾਂ ਦਾ ਕੋਈ ਟੌਪਿਕ ਟੱਚ ਨਹੀਂ ਕਰਦਾ, ਪਰ ਟੇਢੇ ਜਿਹੇ ਟੌਪਿਕ ਲੈ ਕੇ ਆਉਂਦੇ ਆ। ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਦਾ, ਮੇਰੀਆਂ ਵੀਡੀਓ ਲੰਬੀਆਂ ਹੁੰਦੀਆਂ ਨੇ, ਉਹੀ ਦੇਖਿਆ ਕਰੋ ਜਿਨ੍ਹਾਂ ਨੂੰ ਸਬਰ ਹੈ ਜਾਂ ਕੁਝ ਸੁਣਨਾ ਚਾਹੁੰਦੇ ਨੇ। ਇਹ ਮੈਂ ਕੁਆਲਿਟੀ ਨਹੀਂ ਦੇ ਸਕਦਾ ਵੀਡੀਓ ਦੀ, ਕੰਟੈਂਟ ਦੀ ਕੁਆਲਿਟੀ ਦੇ ਸਕਦਾ। ਜੇ ਮੈਂ ਬਹੁਤ ਤਿਆਰ ਹੋ ਕੇ ਖੜੂੰਗਾ, ਉਹ ਉਹ ਨਹੀਂ ਮੇਰੇ ਤੋਂ ਹੋਣਾ, ਜਾਂ ਬਹੁਤ ਮੈਂ ਸੋਹਣਾ tractor ਰੀਪਰ ਖੜਾ ਦੂੰਗਾ, ਮੈਂ ਤਾਂ ਦਬੜ ਸੱਟੇ ਵਾਲਾ, ਪਰ ਗੱਲ ਮਤਲਬ ਵਾਲੀ ਹੋਊ। ਜਿਹੜੇ ਪੁਰਾਣੇ tractor ਸੀ ਉਹਨਾਂ ਦੀ ਤੁਸੀਂ ਇੱਕ ਸਿਸਟਮ ਸਮਝੋ। ਮੰਨ ਲਓ ਪੰਜਾਹ ਪਾਵਰ ਦਾ tractor ਆ, ਪਿੱਛੇ ਜਿਹੜੀ ਟੇਕ ਆਫ ਪਾਵਰ ਸੀ, pto power, ਉਹ ਸਾਲੀ ਪੈਂਤੀ ਚਾਲੀ ਹੋ ਰਹਿ ਜਾਂਦੀ ਸੀ। ਕਿਉਂ ਘਟਦੀ ਸੀ? ਉਨੀ ਟੈਕਨੋਲੋਜੀ ਨਹੀਂ ਸੀ ਸਾਡੇ ਕੋਲ। power loss ਆ ਜਿਹੜਾ ਪਿੱਛੇ ਤੱਕ, ਉਹ power loss ਸਾਤੋਂ ਕੰਟਰੋਲ ਨਹੀਂ ਸੀ ਹੁੰਦਾ। ਹੁਣ ਹੌਲੀ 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 ਟੈਕਨੋਲੋਜੀ ਆ ਰਹੀ ਆ, ਅੱਛੇ ਗੇਅਰ ਆ ਗਏ, ਅੱਛੇ ਢਾਂਚੇ ਆ ਗਏ। ਹੁਣ ਕੰਪਨੀਆਂ ਦੀ ਕੋਸ਼ਿਸ਼ ਆ ਕਿ ਜਿੰਨੀ ਪਾਵਰ tractor ਅੱਗੇ ਕੱਢ ਰਿਹਾ ਉਨੀ ਉਹ ਪਿੱਛੇ ਆ ਜਾਵੇ। ਮੈਸੀ ਨੇ ਕਰਕੇ ਵੀ ਦਿਖਾਇਆ। ਮੈਸੀ ਇੱਕ ਇਹੋ ਜਿਹਾ tractor ਆ ਜਿਨ੍ਹਾਂ ਕੋਲ ਸਭ ਤੋਂ ਅੱਛੀ ਬਿਊਟੀਫੁਲ ਟੈਕਨੋਲੋਜੀ ਆ, power loss ਜਮਾ ਹੀ ਨਹੀਂ ਹੈਗਾ। ਮੰਨ ਲਓ ਸੱਠ ਪਾਵਰ ਦਾ, ਸਤਵੰਜਾ ਪਾਵਰ ਦਾ tractor ਆ, ਉਨੀ ਉਹ pto ਆ। ਹੁਣ ਸਾਰੀਆਂ ਕੰਪਨੀ ਇਸੇ ਲੀਹੇ ਤੁਰੀਆਂ ਹੋਈਆਂ ਨੇ। ਇਹਨੂੰ ਕਹਿੰਦੇ ਨੇ power loss. Power loss gear ਤੋਂ ਗੇਅਰ ਜਦੋਂ ਅੱਗੇ ਸ਼ਾਫਟਾਂ ਗਰਾਰੀਆਂ ਚੱਲਦੀਆਂ ਨੇ, ਉਹ power loss ਹੋਈ ਜਾਂਦਾ। ਸਮਝ ਗਏ power loss? ਹੁਣ ਅੱਗੇ ਵਾਲਾ power loss ਲਾ ਲਓ। ਆਹ ਜਿਹੜਾ ਇਕਨੋਮੀ ਦਾ ਹੈਗਾ ਸਿਸਟਮ, ਇਕਨੋਮੀ pto ਤੇ ਕਦੇ ਵੀ ਤੁਸੀਂ ਕੋਈ ਵੀ ਚੀਜ਼ ਚਲਾਓਗੇ ਤਾਂ ਤੁਹਾਡਾ tractor ਤੇਲ ਵੀ ਵੱਧ ਖਾਊਗਾ, ਓਵਰਲੋਡ ਵੀ ਹੋਊਗਾ। ਇਹ ਸਿਰਫ ਉਹਨਾਂ ਚੀਜ਼ਾਂ ਲਈ ਆ, ਐਮਰਜੈਂਸੀ ਲਈ, ਜਿਵੇਂ ਜਨਰੇਟਰ ਆ। ਜਨਰੇਟਰ ਤੇ ਆਪਾਂ ਪੁਲੀਆਂ ਨਹੀਂ ਬਦਲ ਸਕਦੇ, ਕਿੰਨੀਆਂ ਕੁ ਬੰਦਾ ਪੁਲੀਆਂ ਬਦਲੂ, ਡਿਫਰੈਂਟ ਡਿਫਰੈਂਟ ਮੋਟਰਾਂ ਨੇ, ਉਹਦੇ ਤੇ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਨੋ ਡਾਊਟ ਉਹਦੇ ਤੇ ਵੀ ਤੇਲ ਦੀ ਕੰਜ਼ੰਪਸ਼ਨ ਵੱਧਦੀ ਆ, tractor ਓਵਰਲੋਡ ਹੁੰਦਾ। ਤੇ ਇੱਧਰ ਨੂੰ ਗਰਾਰੀ ਵੀ ਬਹੁਤ ਪਤਲੀ ਆ। ਕੁਝ ਕੰਪਨੀ ਦਾ ਬਹਾਨਾ ਵੀ ਆ ਵੀ ਇੱਧਰ ਨੂੰ ਲਾਓ ਨਾ। ਇਹ ਹੈਗਾ ਮਜਬੂਰੀ ਵਾਲਾ ਗੇਅਰ, ਇਹਨੂੰ ਕਹਿੰਦੇ ਨੇ ਮਜਬੂਰੀ ਦਾ ਗੇਅਰ। ਅਗਲੀ ਗੱਲ, ਹੁਣ ਜੇ ਮੰਨ ਲਓ ਤੁਸੀਂ ਇਕਨੋਮੀ ਤੇ ਕਰਕੇ ਰੀਪਰ ਚਲਾਉਣ ਲੱਗ ਗਏ ਜਾਂ ਕੋਈ ਚੀਜ਼ ਚਲਾਉਣ, ਜਿਹੜੀ ਇੱਥੇ ਇਹਨੇ power loss ਕਰਤੀ ਨਾ, ਜੇ ਮੰਨ ਕੇ ਚੱਲੋ ਇਹਨੂੰ ਟੈਕੋਮੀਟਰ ਤੇ ਟੈਸਟ ਕੀਤਾ ਜਾਵੇ tractor ਨੂੰ, ਇੱਥੇ ਹੀ ਪਾਵਰ ਕੱਢੂਗਾ, ਇੱਥੇ ਪਾਵਰ ਦਸ ਪਾਵਰਾਂ ਘਟਾ ਜਾਂਦਾ tractor.
ਇਕਨੋਮੀ 'ਚ ਕਰਕੇ ਤੁਸੀਂ ਉਰੇ power loss ਕਰਤੀ, ਪਿੱਛੇ ਤੁਸੀਂ ਜੋ ਮਰਜ਼ੀ ਪਾਉਂਦੇ ਫਿਰੀ ਜਾਓ, ਉਹ ਜਿਹੜੀ ਪਾਵਰ ਇੱਥੇ ਖਤਮ ਕਰ ਗਿਆ tractor, ਤੁਹਾਡੀ ਉਹ ਪਾਵਰ ਤੁਹਾਨੂੰ ਮੁੜ ਕੇ ਡਿਜ਼ਾਇਰਡ ਪਾਵਰ ਮਿਲਣੀ ਹੋਣੀ। ਸਮਝੋ ਗੱਲ? ਹੁਣ ਆ ਗਈ ਅੱਗੇ ਰੀਪਰ ਦੀ ਗੱਲ। ਹੁਣੀ ਬਾਈ ਦਾ ਅੱਗੇ ਦਾ ਫੋਨ ਆਇਆ, ਬਾਈ ਨੌ ਸੌ ਉਣਹੱਤਰ ਤੇ ਕਿੰਨੀ ਮੰਨ ਲਓ ਪੁਲੀ ਪਾਈ ਹੈ? ਮੈਂ ਵੀ ਸਤਾਰਾਂ ਦਸ ਬਰਾਬਰ ਗੇਅਰ ਵਾਲੇ ਦੇ ਇਹ ਮੰਨ ਲਓ ਚੱਲੂਗਾ ਵੀ ਤੇਰਾਂ ਸਾਢੇ ਤੇਰਾਂ ਸੌ ਤੇ ਇੱਥੇ ਟਾਰਕ ਵੀ ਪੂਰੀ ਕਰ ਜਾਂਦਾ। ਕਹਿੰਦਾ ਬਾਈ ਸਾਡੇ ਸੋਲਾਂ ਨੌ ਆ, ਵੀ ਸੋਲਾਂ ਨੌ ਸੋਲਾਂ ਨੌ ਵੀ ਤਾਂ ਸਹੀ ਹੋਆ। ਉਧਰੋਂ ਅਸੀਂ ਇੱਕ ਇੰਚ ਘੱਟ ਕਰ ਲਈ, ਇੱਕ ਇੰਚ ਉਧਰੋਂ ਘੱਟ ਕਰ ਲਈ, ਇੱਕ ਇੰਚ ਇੱਧਰੋਂ ਘੱਟ ਕਰ ਲਈ। ਮਤਲਬ ਕਿ ਜਿਵੇਂ ਸੋਲਾਂ ਤੇ ਨੌ ਕਿੰਨੇ ਹੁੰਦੇ ਨੇ? ਸੋਲਾਂ ਤੇ ਨੌ ਹੋ ਗਏ ਤੁਹਾਡੇ ਪੱਚੀ, ਸਤਾਰਾਂ ਤੇ ਦਸ ਸਤਾਈ। ਅਸੀਂ ਐਂ ਗਿਣਨ ਲੱਗ ਜਾਂਦੇ ਆ, ਨੰਬਰ ਪੂਰੇ ਕਰਨ ਲੱਗ ਜਾਂਦੇ ਆ। ਮੰਨ ਕੇ ਚੱਲੋ ਇਧਰੋਂ ਤੁਸੀਂ ਕਰ ਲਓ, ਇਧਰੋਂ ਹੁਣ ਤੁਸੀਂ ਗਿਆਰਾਂ ਸੋਲਾਂ ਕਰ ਲਓ, ਜਾਂ ਉਦਾਹਰਨ ਦਿੰਦਾ ਹਨਾ, ਪਰ ਉਹ ਕਦੇ ਸਤਾਰਾਂ ਦਸ ਦੀ ਰੀਸ ਨਹੀਂ ਕਰੂਗੀ। ਉਹ ਇੱਕ ਗੇਅਰ ਦਾ ਕੰਬੀਨੇਸ਼ਨ ਆ, ਕੰਬੀਨੇਸ਼ਨ ਆ ਜਿਹੜਾ, ਉਹ ਕੰਬੀਨੇਸ਼ਨ ਨੂੰ ਸਮਝੋ, ਉਹ power loss ਤੋਂ ਬਚਾਉਂਦਾ। ਜੇ ਤੁਸੀਂ ਕਿਤੇ ਗੇਅਰ ਪੁੱਠਾ ਸਿੱਧਾ ਲਾ ਕੇ ਚੱਕਰ ਤੁਸੀਂ ਮਿਲਾ ਲਓਗੇ ਰੀਪਰ ਦੇ, ਚੱਕਰ ਤੁਹਾਡੇ ਉਨੇ ਆ ਜਾਣੇ ਨੇ, ਇੰਚਾਂ ਨਾਲ ਵੀ ਆ ਜਾਣਗੇ ਚੱਕਰ, ਚੱਕਰ ਦਾ ਕੋਈ ਲੈਣਾ ਦੇਣਾ ਨਹੀਂ। ਪਰ ਜਿਹੜੀ ਤੁਸੀਂ power loss ਕਰ ਲਈ ਨਾ ਕਿਤੇ ਗੇਅਰ ਤੇ ਅਣਜਾਣਪਣੇ 'ਚ, ਉਹ ਤੁਸੀਂ ਉੱਥੇ ਤੁਹਾਡਾ ਨੁਕਸਾਨ ਹੋ ਗਿਆ। ਹੁਣ ਮੈਂ ਕੰਬਾਈਨ ਤੇ ਰੀਪਰ ਨੂੰ ਹਮੇਸ਼ਾ ਹੀ ਕਹਿਣਾ ਹੁੰਦਾ ਕਿ ਇੱਕ ਬੜਾ ਜਗਾੜੂ ਉਪਕਰਨ ਆ, ਇਹਦੀ ਓਨੀ ਹਲੇ ਸੋਧ ਆਈ ਨਹੀਂ ਜਿੰਨੀਆਂ ਹੋਰ ਚੀਜ਼ਾਂ ਦੀਆਂ ਪੱਕੇ ਫਰਮੇ ਨੇ। ਕੰਬਾਈਨ ਦੀਆਂ ਤਾਂ ਜਿਹੜੀਆਂ ਜ਼ਿਆਦਾ ਵਿਕਦੀਆਂ ਨੇ ਕੰਬਾਈਨਾਂ, ਉਹਨਾਂ ਨੇ ਤਾਂ ਕਿਸੇ ਹੱਦ ਤੱਕ ਉਹਨੂੰ ਬਹੁਤ ਸੁਧਾਰ ਲਿਆ ਤਜਰਬੇ ਕਰ ਕਰਕੇ। ਰੀਪਰ 'ਚ ਹਲੇ ਸੁਧਾਰ ਦੀ ਬਹੁਤ ਲੋੜ ਆ। ਰੀਪਰ 'ਚ ਹਲੇ ਬਹੁਤ ਘੱਟ ਮਿਸਤਰੀ ਸੱਜਣ ਨੇ ਜਿਨ੍ਹਾਂ ਨੇ power loss ਤੇ ਕੰਮ ਕੀਤਾ। ਜਿੱਦਣ ਰੀਪਰ ਤੇ power loss ਤੇ ਕੰਮ ਹੋ ਗਿਆ ਨਾ, ਲੋਡ ਅੱਧਾ ਰਹਿ ਜਾਣਾ। ਹਲੇ ਕਿਸੇ ਨੇ ਕੰਮ ਹੀ ਨਹੀਂ ਕੀਤਾ। ਤਜਰਬੇ ਹੈਗੇ ਆ, ਤਜਰਬੇ ਕਰੀ ਜਾਂਦੇ ਆ, ਉਹ ਮਿਹਨਤ ਨਹੀਂ ਹੋਈ ਜਿਹੜੀ ਹੋਣੀ ਚਾਹੀਦੀ ਆ। ਸੋ ਰੀਪਰ ਤੇ ਜਿਹੜੇ ਤੁਹਾਡੇ ਆਪਣੇ ਤਜਰਬੇ ਨੇ ਉਹੀ ਤੁਹਾਨੂੰ ਕੰਮ ਆਉਣੇ ਨੇ। ਜਿੰਨੇ ਕੁ ਮੇਰੇ ਕੋਲ ਨੇ ਮੈਂ ਸਾਂਝੇ ਕਰ ਲੈਂਦਾ, ਕਿਸੇ ਹੋਰ ਵੀਰ ਕੋਲ ਨੇ ਉਹ ਸਾਂਝੇ ਕਰੇ। ਤੁਸੀਂ ਆਪਣਾ ਤਜਰਬਾ ਸ਼ੇਅਰ ਕਰੋਗੇ, ਬਾਈ ਆਹ ਕੰਬੀਨੇਸ਼ਨ ਸੀ ਸਾਡਾ ਪੁਲੀਆਂ ਦਾ, ਇੰਨੇ ਕਿ ਆਹ ਸਾਡਾ ਕੰਬੀਨੇਸ਼ਨ ਸੀ, ਇੱਥੇ ਇੰਨੀ ਸਾਨੂੰ ਫਿਊਲ ਦੀ ਜਿਹੜੀ ਕੰਜ਼ੰਪਸ਼ਨ ਆਈ ਆ, ਤੁਸੀਂ ਆਹ ਟਰਾਈ ਕਰੋ। ਅਗਲੀ ਗੱਲ, ਹੁਣ ਜਿਹੜੀ ਰੀਪਰ ਦੀ ਆਰ ਐਂਡ ਡੀ ਆ, ਮੈਨੂੰ ਤਾਂ ਲੱਗਦਾ ਨਹੀਂ ਕਿ ਆਰ ਐਂਡ ਡੀ ਹੋਊਗੀ ਜਾਂ ਉਹਨਾਂ ਤੇ ਕੰਮ ਹੋਇਆ ਹੋਊਗਾ ਜਾਂ ਉਨੀ ਸਾਡੇ ਕੋਲ ਟੈਕਨੋਲੋਜੀ ਹੋਵੇ, ਆਰ ਐਂਡ ਡੀ ਹੋਵੇ, ਪ੍ਰੋਪਰ ਚੈੱਕ ਕਰਨ ਗੇਅਰਾਂ ਨੂੰ ਕਿ ਕਿੱਥੇ power loss ਹੋ ਰਹੀ ਆ ਵੱਖ-ਵੱਖ ਕੰਡੀਸ਼ਨਾਂ 'ਚ, ਜੋ ਵੀ ਸਾਰਾ ਹੈਗਾ ਸਿਸਟਮ, ਉਹ ਤੁਹਾਨੂੰ ਹੁਣ ਮੈਂ ਡਿਟੇਲ 'ਚ ਕੀ ਦੱਸਾਂ ਆਰ ਐਂਡ ਡੀ ਹੁੰਦੀ ਕੀ, ਰਿਸਰਚ ਐਂਡ ਡਿਵੈਲਪਮੈਂਟ ਆ ਜਿਹੜੀ। ਇਹ ਹਾਲੇ ਤੱਕ ਜਗਾੜੂ ਉਪਕਰਨ ਚੱਲ ਰਹੇ ਨੇ। ਹੁਣ ਆ ਇੱਥੇ ਆਪਾਂ ਗੱਲ ਕਰ ਲੈਂਦੇ ਹਾਂ, ਬਾਹਰਲੀਆਂ ਜਿਹੜੀਆਂ ਕੰਬਾਈਨਾਂ ਨੇ ਉਹ ਇੰਨੀਆਂ ਮਹਿੰਗੀਆਂ ਕਿਉਂ ਹੋ ਜਾਂਦੀਆਂ ਨੇ?
ਉਹ ਆਰ ਐਨ ਡੀਆਂ ਤੇ ਖਰਚਾ ਬਹੁਤ ਕਰਦੇ ਆ। ਹਰੇਕ ਬਾਹਰਲੀ ਮਸ਼ੀਨਰੀ ਇੰਨੀ ਮਹਿੰਗੀ ਕਿਉਂ ਹੋ ਜਾਂਦੀ ਆ? ਉਹਨਾਂ ਦਾ ਰਿਸਰਚ ਤੇ ਹੀ ਬਹੁਤ ਖਰਚਾ ਲੈ। ਹੁਣ ਮੈਂ ਤੁਹਾਨੂੰ ਇੱਕ ਮੋਟੀ ਜਿਹੀ ਐਗਜ਼ਾਮਪਲ ਦਵਾਂ, ਹੁੰਡਾਈ ਆ ਜਿਹੜੀ ਹੁੰਡਾਈ ਗੱਡੀ, ਇਹਨਾਂ ਨੇ ਸਤਾਈ ਅਠਾਈ ਮਿਲੀਅਨ ਡਾਲਰ A B S ਬ੍ਰੇਕਾਂ ਤੇ ਖਰਚੇ, A B S ਦੀ ਟੈਕਨੀਕ ਤੇ। ਸਭ ਤੋਂ ਖੂਬਸੂਰਤ ਅੱਜ ਹੁੰਡਾਈ ਦਾ A B S system ਆ। ਜਿਨ੍ਹਾਂ ਕੋਲ ਹੁੰਡਾਈਆਂ ਨੇ, ਕਦੇ ਬ੍ਰੇਕ ਤੇ ਪੈਰ ਰੱਖ ਕੇ ਦੇਖਿਓ, ਮਾੜਾ ਇੰਨੀ ਸੈਂਸਿਟਿਵ ਆ, ਬ੍ਰੇਕ ਦੱਬਣ ਸਾਰ A B S on ਹੋ ਜਾਂਦਾ, ਜਰੇ ਕਰ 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 ਜਾਂਦੀ, ਉਹ ਵੀਲ ਲੌਕ ਨਹੀਂ ਹੋਣ ਦਿੰਦੀ। ਇੰਨਾ ਸੋਹਣਾ ਨਾ ਮਰਸੀਡੀ ਚ ਆ, ਨਾ ਬੀਮਰ ਚ ਆ, ਨਾ ਆਊਡੀ, ਪੋਰਸ਼ੇ, ਦਿਨਾਲੀ, ਦੁਨੀਆ ਦੀ ਕਿਸੇ ਗੱਡੀ ਚ ਅੱਜ ਹੁੰਡਾਈ ਦੇ A B S, ਮੈਂ ਬ੍ਰੇਕਿੰਗ ਦੀ ਗੱਲ ਨਹੀਂ ਕਰ ਰਿਹਾ, A B S ਦੀ ਜਿਹੜੀ ਸੈਂਸਿਟੀਵਿਟੀ ਆ ਉਹ ਸਾਰਿਆਂ ਨਾਲੋਂ ਜ਼ਿਆਦਾ ਆ। ਬ੍ਰੇਕ ਵੱਧ ਘੱਟ ਕਿਸੇ ਦੇ ਵੀ ਹੋ ਸਕਦੇ ਨੇ। ਇਹਨੂੰ ਜਿਹੜੇ ਜਾਣਕਾਰ ਸੱਜਣ ਨੇ ਉਹ ਤਾਂ ਸਮਝ ਗਏ ਮੈਂ ਕੀ ਕਹਿ ਰਿਹਾ। ਇਹਦਾ ਕੋਈ ਮਤਲਬ ਇਹ ਨਹੀਂ ਹੁੰਦਾ ਕਿ ਬ੍ਰੇਕ ਉਹਦੇ ਸਾਰਿਆਂ ਨਾਲੋਂ ਵਧੀਆ ਹੋ ਗਏ, ਮਤਲਬ ਉਹਨਾਂ ਨੇ ਉਹਦੇ ਤੇ ਕੰਮ ਕੀਤਾ। ਸੋ ਸਾਨੂੰ ਜਿਹੜਾ ਹੈਗਾ ਇਹਦੇ ਤੇ ਕੰਮ ਕਰਨ ਦੀ ਲੋੜ ਆ, power loss ਨੂੰ ਸਾਨੂੰ ਸਮਝਣ ਦੀ ਲੋੜ ਆ। ਕਦੇ ਵੀ ਤੁਸੀਂ ਇੰਚਾਂ 'ਚ ਨਾ ਪਿਆ ਕਰੋ ਵੀ ਇੰਨੇ ਇੰਚ ਦੀ ਮੈਂ ਉਰੇ ਪਾਤੀ, ਚੱਕਰ ਹੋ ਗਏ ਪੂਰੇ। ਹੁਣ ਇੱਕ ਹੋਰ ਬਹੁਤ ਸਵਾਲ ਉੱਠਦਾ, ਬਾਈ ਯਾਰ ਗਰਾਰੀ ਵੀ ਸਹੀ ਆ, ਚੱਕਰ ਵੀ ਸਹੀ ਨੇ, tractor ਰਾਟ ਪਾਈ ਜਾਂਦਾ। ਆਪਾਂ ਨੇ power loss ਨੂੰ ਕਦੇ ਸਮਝਿਆ? ਰਾਟ ਤਾਂ ਪਾਊਗਾ ਹੀ ਉਹ। ਨੰਬਰ ਦੋ ਤੇ ਸਾਡਾ ਕੁਛ ਊਂ, ਮੈਂ ਸੋਸ਼ਲ ਗੱਲਾਂ ਵਿਚਾਰ ਕਰਦਾ ਹੁਣ, ਊਂ ਬੇੜਾ ਬਹਿ ਗਿਆ, ਸਾਲੀ ਕੰਬਾਈਨ ਨਿਕਲਦੀ ਨਹੀਂ, ਨਾਲ ਦੀ ਨਾਲ ਸੱਤ ਰੀਪਰਾਂ ਵਾਲੇ ਮੇਰੇ ਵਰਗੇ ਫਿਰਦੇ ਹੁੰਦੇ ਨੇ, ਉਹ ਕਹਿੰਦਾ ਮੈਂ ਕਰੂੰ, ਉਹ ਕਹਿੰਦਾ ਮੈਨੂੰ, ਗਿੱਲੇ ਗੋਹੇ 'ਚ ਰਾਟ ਪਵਾਈ ਜਾਂਦੇ ਨੇ। ਕਰੋੜਾਂ ਰੁਪਈਏ ਦਾ ਡੀਜ਼ਲ ਅਸੀਂ ਵੇਸਟ ਕਰਦੇ ਹਾਂ। ਹੁਣ ਇੱਥੇ ਸਰਕਾਰਾਂ ਕੀ ਕਰਨਗੀਆਂ? ਜਿਹੜੀਆਂ ਆਪਾਂ ਆਪਣੀਆਂ ਚੀਜ਼ਾਂ ਨੇ ਨਾ, ਆਪਾਂ ਇਹਨਾਂ ਨੂੰ ਬ੍ਰਦਰ ਫਿਕਸ ਫੁਕਸ ਨਹੀਂ ਹਾਲੇ ਤੱਕ ਕਰਿਆ। ਆਪਾਂ ਤਾਂ ਗੱਲਾਂ ਵਾਲੇ ਆ, ਬਸ ਦੂਏ ਦੇ ਮੋਢੇ ਤੇ ਧਰ ਕੇ ਆਪਾਂ ਨੂੰ ਹੁੰਦਾ ਵੀ ਸਾਨੂੰ ਸਾਰਾ ਕੁਝ ਐ ਮਿਲ ਜਾਵੇ, ਸਾਨੂੰ ਐ ਮਿਲ ਜਾਵੇ। ਆਪਾਂ ਜਿਹੜੇ ਲੋਸ ਕਰ ਰਹੇ ਆ ਉਹ ਇਹੀ ਕੰਮ ਕੰਬਾਈਨਾਂ 'ਚ ਆ, ਉਹ 'ਚ ਥੋਂ ਦੱਬੀ ਜਾਣਾ, ਫਿਰ ਰੀਪਰਾਂ ਤੇ ਆ ਕੇ ਜੀ ਗਿੱਲੇ 'ਚ ਬਾੜੀ ਜਾਣਾ। ਇਹ ਜਿਹੜਾ ਲੱਖਾਂ ਦਾ ਡੀਜ਼ਲ ਆਪਾਂ ਵੇਸਟ ਕਰਦੇ ਆ, ਇਹ ਕਿਹੜੀ ਸਰਕਾਰ ਤੁਹਾਨੂੰ ਦੇ ਦੂਗੀ? ਇਹ ਗੱਲਾਂ ਸਾਨੂੰ ਸਮਝਣੀਆਂ ਪੈਣਗੀਆਂ। ਇੰਨੀ ਇੰਨੀ ਬੇਲੋੜੀ ਮਸ਼ੀਨਰੀ, ਪਤਾ ਨਹੀਂ ਕਿੰਨੇ ਲੱਖ tractor ਜ਼ਿਆਦਾ ਹੈ। ਜੇ ਇਹਨੂੰ ਵੈਲਫੇਅਰ ਸਿਸਟਮ ਬਣਾਇਆ ਜਾਵੇ ਹਨਾ, ਤਾਂ ਬਹੁਤ ਇੱਕ ਦੂਏ ਦੇ ਸੰਦਾਂ ਨਾਲ ਕੰਮ ਆ ਜਿਹੜਾ ਉਹ ਲਿਆ ਜਾ ਸਕਦਾ। ਮੇਰਾ ਕੀ ਆ, ਮੈਨੂੰ ਤਾਂ YouTube ਤੋਂ ਚਾਰ ਰੁਪਈਏ ਆਉਂਦੇ ਨੇ, ਭੋਰਾ ਮੈਨੂੰ ਕੋਈ ਖਾਜ ਵੀ ਨਹੀਂ ਹੁੰਦੀ। ਮੈਨੂੰ ਤਾਂ tractor ਮੈਂ ਜੇ ਤੁਸੀਂ ਦਸ ਸਾਲ ਚ ਫ੍ਰੀ ਕਰਨਾ, ਮੈਂ ਸਾਲ ਚ ਕਰ ਲੈਂਦਾ, ਮੈਂ ਤਾਂ ਮੁੱਕਰਦਾ ਨਹੀਂ ਇਸ ਗੱਲੋਂ। ਹਾਂ ਆਉਂਦੇ ਨੇ, ਮੈਂ ਕੰਮ ਕਰਦਾ, ਮਿਹਨਤ ਕਰਦਾ, ਪਰ ਮੈਂ ਕਦੇ ਇਹੋ ਜਿਹੀਆਂ ਗਿਰੀਆਂ ਵੀਆਂ ਗੱਲਾਂ ਵੀ ਨਹੀਂ ਕਰਦਾ। ਉਹੀ ਪਾਉਂਗਾ, ਉਹੀ ਬੋਲੂੰਗਾ ਜੋ ਪੰਜਾਬ ਨੂੰ ਸੂਟ ਕਰੇ, ਜੋ ਪੰਜਾਬ ਦੀ ਮੈਂਟੈਲਿਟੀ ਨੂੰ ਸੂਟ ਕਰੇ, ਜੋ ਜ਼ਿਮੀਂਦਾਰ ਸੱਜਣਾ ਨੂੰ ਸੂਟ ਕਰੇ, ਉਹੀ ਬੋਲੂੰਗਾ। ਇਹ ਨਹੀਂ ਕਿ ਮੇਰੇ ਤੇ ਕੋਈ ਬੰਦਿਸ਼ ਆ। ਜੇ ਕਿਤੇ ਮੈਂ ਕਦੇ ਵੀਡੀਓ ਕਿਸੇ ਦੀ ਪਾ ਵੀ ਦਿੰਦਾ, ਵੈਸੇ ਤਾਂ ਮੈਂ ਪਾਉਂਦਾ ਹੀ ਨਹੀਂ ਛੇਤੀ ਕਿਤੇ ਜਾ ਕੇ, ਜੇ ਕਿਤੇ ਪਾ ਵੀ ਦਿੰਦਾ ਉਹੀ ਬੋਲੂੰਗਾ ਜੋ ਸੂਟ ਕਰਦਾ ਹੋਊਗਾ, ਗਲਤ ਬਾਤ ਨਹੀਂ ਕਰੂੰਗਾ।
ਸੋ ਮੇਰਾ ਖਿਆਲ ਹੈ ਬਹੁਤ ਹੈ ਅੱਜ ਲਈ ਇੰਨਾ ਹੀ। ਸ਼ਾਇਦ ਇਹਦੇ ਨਾਲ ਕਿਸੇ ਦੀ ਹੈਲਪ ਹੋਈ ਹੋਊਗੀ। ਜੇ ਹੈਲਪ ਹੋਈ ਆ ਤਾਂ ਮੈਨੂੰ ਦੱਸ ਦਿਓ, ਮੈਂ ਹੋਰ ਪਾ ਦੂੰ। ਨਹੀਂ ਪਾਈ ਹੋਈ ਭਾਈ ਮਾੜਾ ਕਹਿ ਦਿਓ, ਇਹ 'ਚ ਕੀ ਆ। ਚੰਗਾ ਲੱਗਿਆ ਸਬਸਕ੍ਰਾਈਬ ਕਰ ਲਿਓ, ਮਾੜਾ ਲੱਗਿਆ ਸਾਲੇ ਨੂੰ ਅਨਸਬਸਕ੍ਰਾਈਬ ਕਰ ਦਿਓ, ਇਹਨੂੰ ਕੀ ਆ। ਮੈਂ ਨਾ ਗੋਡੇ 'ਚ ਘੁੱਟਣੇ ਨੇ, ਨਾ ਮੇਰੇ ਤੋਂ ਹਾੜੇ 'ਚ ਨਿਕਲਦੇ ਨੇ ਵੀ ਹੌਲੇ ਹੌਲੇ ਸਬਸਕ੍ਰਾਈਬ ਕਰੋ। ਕੋਈ ਨਾ ਕਰੋ। ਮਿੰਨਤਾਂ ਨਾਲ ਬੁੜਾ ਨਹੀਂ ਵਿਆਹਿਆ ਜਾਂਦਾ, ਬੁੜਾ ਤਾਂ ਵਿਆਹਿਆ ਜਾਊਗਾ ਜੇ ਬੁੜਾ ਉੱਠ ਕੇ ਘੋੜੀ ਚੜ੍ਹ ਸਕੂਗਾ। ਸਤਿ ਸ਼੍ਰੀ ਅਕਾਲ।